ਹੋ ਜੀ, ਹੁਣ ਕਰਾ ਰਹੇ ਆ ਵੀਰ ਜੀ ਬੋਲੀ ਤੇ ਵਿਖਾਉਣੇ ਤੁਹਾਨੂੰ ਵੀ ਬੋਲੀ ਕਿਵੇਂ ਹੁੰਦੀ ਬੱਕਰੀਆਂ ਦੀ। ਆਜੋ ਕਰਦੇ ਆ ਗੱਲਬਾਤ ਵੀਰ ਉਹਨਾਂ ਨਾਲ। ਦੀ ਬੋਲੀ ਖੁੱਲੀ ਬੋਲੀ ਹੋਈ ਚੱਲਦੀ ਆ। ਇੱਧਰ ਵੇਖੋ, ਤੁਹਾਨੂੰ ਵਿਖਾਉਣੇ ਆ।
ਰੱਖੋ ਰੱਖੋ ਮੋਢੇ ਯਾਰ।
ਬਹੁਤ ਸ਼ਾਨਦਾਰ ਬੋਲੀ, ਬੜੇ।
ਹਾਂ ਭਾਈ, ਤਿੰਨ ਹਜ਼ਾਰ ਰੁਪਿਆ।
ਇਕੱਤੀ ਸੌ ਰੁਪਿਆ ਯਾਰ।
ਇਕੱਤੀ ਸੌ ਮੰਨੂ ਦਾ। ਹਾਂਜੀ।
ਉਹ ਬੋਲੋ ਕੋਈ ਯਾਰ, ਕੀ ਹੋ ਗਿਆ ਤੁਹਾਨੂੰ ਯਾਰ?
ਸਾਰੇ ਵੀਰ
ਤੈਨੂੰ ਕੀ ਹੋ ਗਿਆ?
ਚਲੋ ਚਲੋ, ਕੋਈ ਨਹੀਂ, ਲਾਓ। ਹਾਂ, ਰੱਖੋ ਭਾਈ ਮੁੱਢ।
हाँ जी, लास्ट कितना लाया जी?
ਇਕੱਤੀ ਸੌ ਰੁਪਿਆ ਲੱਗੇ ਵੀਰੇ।
इकतीस सौ लगाया जी। और बोलो जी।
ਹਾਂ ਭਾਈ, ਬੱਤੀ ਸੌ ਰੁਪਿਆ।
ਬੱਤੀ ਸੌ।
ਤੇਤੀ ਸੌ।
ਤੇਤੀ ਸੌ ਰੁਪਿਆ ਵੀਰ ਦਾ। ਹਾਂਜੀ, ਵਧੋ ਵੀਰੇ।
ਲੱਗ ਗਿਆ।
ਚੌਂਤੀ ਸੌ।
ये केरा खेड़ा मंडी का महत्वपूर्ण पार्ट है कि एक ओपन बोली लग रही है, सभी व्यापारी एक जगह पे इकट्ठे हो होकर चौंतीस सौ लास्ट लगा जी।
ਚੌਂਤੀ ਸੌ ਦੁਕਾਨ ਚੱਲੋ।
और बताओ जी।
ਬੋਲੋ ਬੋਲੋ।
ਪੈਂਤੀ ਸੌ ਦਾ ਹੋ ਗਿਆ ਯਾਰ।
ਹਾਂ ਵੀਰ, ਪੈਂਤੀ ਸੌ ਹੋ ਗਏ। ਚਲੋ ਹਾਂਜੀ, ਹਾਂ ਦੱਸੋ ਭਾਈ। ਪੈਂਤੀ ਸੌ ਇੱਕ।
ਤੂੰ ਯਾਰ ਬੰਦਾ ਠੀਕ ਨਹੀਂ ਹੈ, ਵੇਖ ਲੈ।
ਛੱਤੀ ਸੌ, ਛੱਤੀ ਸੌ।
ਬੰਦਾ ਠੀਕ ਨਹੀਂ ਹੈ ਤੂੰ, ਫਿਰ ਵੇਖ ਲੈ।
ਨਹੀਂ ਲਾਉਂਦਾ ਪਿਆ ਬਾਈ ਬੋਲੀ।
ਛੱਤੀ ਸੌ।
ਯਾਰ।
ਛੱਤੀ ਸੌ ਹੋ ਗਿਆ ਬੱਗੇ ਦਾ।
ਜਾਂ ਸੈਂਤੀ ਸੌ ਹੋ ਗਿਆ ਯਾਰ।
ਸੈਂਤੀ ਸੌ ਮੰਨੂ ਦਾ। ਅਠੱਤੀ ਸੌ।
बोली में रोमांच बढ़ता ही हुआ।
ਅਠੱਤੀ ਸੌ ਅਠੱਤੀ। ਲਾਓ ਭਾਈ, ਜਿਹਨੇ ਲੈਣਾ ਲੈ, ਸੰਗੋ ਨਾ।
अठतीस सौ। अठतीस सौ आगे।
ਬੋਲੀ ਬਹੁਤ ਵੱਧਦੀ ਵੱਧਦੀ ਹੋਈ ਚੱਲੀ ਜਾਂਦੀ ਆ
ਰੰਗ ਜਿਹਾ ਕਿਵੇਂ ਲੱਗਿਆ ਬਾਈ?
ਇਹਦਾ ਵੇਚ
ਇਸ ਬੱਕਰੇ ਦੀ। ਵੇਖੋ, ਤੁਹਾਨੂੰ ਵਿਖਾਉਣੇ ਆ।
ਰੰਗ ਦਾ ਨਿਸ਼ਾਨੀ।
ਇੱਧਰ ਵੀ ਵੇਖੋ, ਵੀਰ ਬੈਠੇ ਨੇ, ਬੋਲੀ ਲਾਉਂਦੇ ਹੋਏ ਨੇ।
ਅਠੱਤੀ ਸੌ ਤੋਂ ਗਾਂਹ ਚੱਲੋ ਭਾਈ ਓਏ।
ਇਹ ਕਿਤੇ ਸੱਤ ਸੱਤ ਦਾ ਤਾਂ ਨਹੀਂ ਛੱਡਿਆ ਬਣਾ ਦੇ ਤੇ ਬਾਬਾ ਬਾਬੇ ਪਵਾ ਦੇ ਮੁੜ।
ਅਠੱਤੀ ਸੌ, ਅਠੱਤੀ ਸੌ, ਅਠੱਤੀ ਸੌ। ਬੋਲੋ ਵੀਰ, ਹੈ ਕੋਈ?
ਅਠੱਤੀ ਸੌ ਇੱਕ।
ਅਠੱਤੀ ਸੌ, ਉਨਤਾਲੀ ਸੌ, ਉਨਤਾਲੀ, ਉਨਤਾਲੀ ਕੀ ਹੈ? ਇੱਕ ਘੱਟ ਚਾਲੀ।
ਓਏ।
ਹਾਂ ਭਾਈ, ਉਨਤਾਲੀ।
ਚਾਰ ਹਜ਼ਾਰ ਦਾ ਯਾਰ।
ਚਾਰ ਹਜ਼ਾਰ ਰੁਪਏ ਦਾ ਗਾਹ ਚੱਲੋ ਵੀਰ ਓਏ। ਚਾਰ, ਇਕਿਆਲੀ ਸੌ।
ਇੱਧਰ ਹੋ ਗਿਆ ਚਾਲੀ ਸੌ ਵੀਰ ਦਾ।
ਇਕਿਆਲੀ ਸੌ, ਇਕਿਆਲੀ ਸੌ। ਲਾਓ ਲਾਓ ਲਾਓ। ਇਕਿਆਲੀ।
ਤਿੰਨ ਹਜ਼ਾਰ ਤੋਂ ਲੱਗੇ।
ਇਕਿਆਲੀ ਇੱਕ, ਇਕਿਆਲੀ ਦੋ, ਇਕਿਆਲੀ ਤਿੰਨ।